ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਜਿਹੜੀ ਵਿਜ਼ਿਟ ਹੈਗੀ ਆ, ਪਹੁੰਚ ਹੈਗੀ ਆ ਪਿੰਡ ਘੁਰਕਵਿੰਡ ਹੈਗੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਘੁਰਕਵਿੰਡ ਪਿੰਡ ਜਿਹੜਾ ਦੋਸਤੋ ਦਿਆਲਪੁਰੇ ਦੇ ਬਿਲਕੁਲ ਨਜ਼ਦੀਕ ਪਿੰਡ ਆ। ਜਦੋਂ ਆਪਾਂ ਹਰੀਕੇ ਪੱਤਣ ਤੋਂ ਭਿੱਖੀਵਿੰਡ ਖਾਲੜਾ ਰੋਡ ਆਉਣੇ ਤਾਂ ਦੋਸਤੋ ਦਿਆਲਪੁਰੇ ਦੇ ਬਿਲਕੁਲ ਲਾਗੇ ਜਿਹੜਾ ਸੁਰਵਿੰਡ ਹੈਗਾ ਪਿੰਡ, ਸੁਰਵਿੰਡ ਤੋਂ ਨਾਲ ਜਿਹੜਾ ਘੁਰਕਵਿੰਡ ਆ, ਬੈਂਕਾ ਬਲੇਰ ਬਿਲਕੁਲ ਨਜ਼ਦੀਕ ਹੈਗਾ। ਕੈਰੋਂ, ਸ਼ਬਾਜਪੁਰ ਥੋੜ੍ਹੀ ਥੋੜ੍ਹੀ ਵਾਟ 'ਤੇ ਜਿਹੜੇ ਦੋਸਤੋ ਇਹ ਪਿੰਡ ਹੈਗੇ ਆ, ਕੱਚਾ ਪੱਕਾ, ਅਤੇ ਇਹ ਜਿਹੜੇ ਪਿੰਡ ਜਿਹੜੇ ਦੋਸਤੋ ਬਿਲਕੁਲ ਨਜ਼ਦੀਕ ਨੇ। ਭਿੱਖੀਵਿੰਡ ਵੀ ਤਕਰੀਬਨ ਜਿਹੜਾ ਦੋਸਤੋ ਇੱਥੋਂ ਅੱਠ ਸੱਤ ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਭਿੱਖੀਵਿੰਡ ਸ਼ਹਿਰ ਦੀ। ਅਤੇ ਖਾਸ ਵਿਜ਼ਿਟ ਜਿਹੜੀ ਹੈਗੀ ਤੁਹਾਨੂੰ ਪਿੰਡ ਘੁਰਕਵਿੰਡ ਕਰਨੀ ਪਵੇਗੀ। ਅਤੇ ਤੁਸੀਂ ਜਿਹੜੇ ਆ ਕੇ ਦੋਸਤੋ ਪਸ਼ੂ ਆਪਾਂ ਤੁਹਾਨੂੰ ਦੋ ਦਿਖਾਉਣੇ ਆ, ਤਸੱਲੀ ਆਪਦੀ ਹੈ, ਚੈੱਕ ਪਾਸ ਆ ਦੋਸਤੋ, ਤਿੱਪ ਕੇ ਜਿਹੜਾ ਪਸ਼ੂ ਸੂਣ ਵਾਲਾ ਖਾਸ ਤੌਰ 'ਤੇ ਕਰ ਸਕਦੇ ਜੇ। ਗੱਲਬਾਤ ਆਪਾਂ ਵੀਰ ਦੇ ਨਾਲ ਕਰਨੀ ਹੈ, ਪ੍ਰੋਪਰ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਚੱਲਦੇ ਹਾਂ ਵੀਰ ਦੇ ਕੋਲ ਗੱਲਬਾਤ ਲਈ ਵਧੇਰੇ ਡਿਟੇਲ ਦੇ ਲਈ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਹੋ ਵੀਰੇ?
ਐ ਵਧੀਆ ਵੀਰ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ। ਇੱਕ ਇੱਕ ਭਰਾ ਆਪਣਾ ਨਾਮ ਜ਼ਰੂਰ ਦੱਸ ਦੇ ਆਪਣੇ ਵੀਰਾਂ ਨੂੰ।
ਵੀਰ ਮੇਰਾ ਨਾਮ ਅੰਮ੍ਰਿਤਪਾਲ, ਪਿੰਡ ਘੁਰਕਵਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ ਅੰਮ੍ਰਿਤਪਾਲ ਵੀਰੇ, ਪ- ਪਸ਼ੂ ਘਰ ਦੇ ਹੀ ਹੈ?
ਹਾਂਜੀ ਵੀਰ।
ਇਹ ਵਪਾਰ ਵਾਲੇ ਤਾਂ ਪਸ਼ੂ ਨਹੀਂ ਹੈ ਨਾ?
ਨਹੀਂ ਵੀਰ ਜੀ, ਆਪਣੇ ਘਰ ਤੇ, ਹਾਂਜੀ ਘਰ ਦੇ।
ਘਰੇ ਰੱਖੇ ਪਸ਼ੂ? ਇਹ ਘਰ ਦੇ ਪਸ਼ੂ ਵਿਕਾਊ ਆ ਦੋਸਤੋ ਵੀਰ ਦੇ ਕੋਲ, ਠੀਕ ਆ। ਆਹ ਮੱਝਾਂ ਝੋਟੀਆਂ ਤੁਸੀਂ ਵੇਖ ਰਹੇ ਜੋ ਨਾਰਮਲ ਇਹ ਘਰੇ ਆ ਪਸ਼ੂ ਰੱਖੇ। ਤੇ ਜਿਹੜੀਆਂ ਅੱਜ ਆਪਾਂ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਝੋਟੀਆਂ ਦਿਖਾਵਾਂਗੇ, ਇਹ ਵੀ ਘਰ ਦੀਆਂ ਪ- ਝੋਟੀਆਂ ਨੇ, ਠੀਕ ਆ ਜੀ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਠੀਕ ਆ। ਆਹ ਝੋਟੀ ਪਹਿਲੇ ਨੰਬਰ ਤੇ ਜਿਹੜੀ ਮੈਂ ਦੋਸਤੋ ਇੱਕ ਵਾਰੀ ਤੁਹਾਨੂੰ ਸਟਰਕਚਰ ਬੋਡੀ ਬਣਤਰ ਦਿਖਾ ਦਿੰਦਾ, ਠੀਕ ਆ। ਨੀਲੀ ਦੀ ਝੋਟੀ ਆ ਤੇ ਬਾਕੀ ਕਿੰਨਾ ਕੁ ਟਾਈਮ ਪਿਆ ਜੇ ਸੂਣ ਦੇ ਵਿੱਚ ਉਹ ਵੀ ਗੱਲਬਾਤ ਕਰਾਂਗੇ। ਤੇ ਆਹ ਵੇਖੋ ਜੀ, ਠੀਕ ਆ, ਹਜੇ ਦਿਨ ਲੈ ਜੂਗੀ, ਪੁੱਛਦੇ ਆ ਵੀ ਕਿੰਨੇ ਕੁ ਦਿਨ ਲੈ ਜੂਗੀ। ਬੋਡੀ ਬਣਤਰ ਦੀ ਜਿਹੜੀ ਆ ਦੋਸਤੋ ਇਸ ਤਰ੍ਹਾਂ ਦੀ ਆ ਝੋਟੀ, ਦਿਖਾਈ ਜਿਹੜੀ ਆ ਵਧੀਆ ਚੰਗੀ ਮੀਡੀਅਮ ਹਾਈਟ ਦੇ ਵਿੱਚ ਆ। ਤੇ ਅੰਮ੍ਰਿਤਪਾਲ ਵੀਰ ਕਿੰਨੇ ਕੁ ਦਿਨ ਲੈਂਦੀ ਹੈ ਝੋਟੀ?
ਵੀਰ ਜੀ ਪੰਜ ਛੇ ਦਿਨ ਵੀਰ ਲੈ ਝੋਟੀ।
ਪੰਜ ਛੇ ਕੁ ਦਿਨ ਲੈ ਜੂਗੀ।
ਹਾਂਜੀ ਵੀਰ।
ਇਹ ਆਪਣੇ ਮਤਲਬ ਹੈ ਜਿਵੇਂ ਘਰ ਦੀ ਝੋਟੀ ਆ, ਤਾਂ ਕੋਈ ਲਿਖਤੀ ਤੌਰ ਤੇ ਲਿਖੇ ਪਏ ਦਿਨ ਇਹਦੇ?
ਹਾਂਜੀ ਹਾਂਜੀ ਵੀਰ, ਲਿਖੇ ਪਏ ਆ ਤੇ ਇਹਦੇ ਦਿਨ ਇੱਕ ਦਸ ਕੁ ਤਰੀਕ ਨੂੰ ਪੂਰੇ ਹੋ ਜਾਣੇ ਜੀ।
ਦਸ ਮਾਰਚ ਨੂੰ।
ਹਾਂਜੀ।
ਠੀਕ ਆ, ਅੱਜ ਤਕਰੀਬਨ ਚਾਰ ਕੁ ਹੋ ਗਈ ਆ, ਦਸ ਮਾਰਚ ਨੂੰ ਦਿਨ ਪੂਰੇ ਆ।
ਹਾਂਜੀ। ਹਾਂਜੀ ਵੀਰ ਜੀ।
ਤੇ ਖੁੱਲ੍ਹ ਗਏ ਅੰਮ੍ਰਿਤਪਾਲ ਵੀਰੇ ਨੂੰ ਤੋੜ ਕੇ ਦਿਖਾਈਏ। ਝੋਟੀ ਜਿਹੜੀ ਆ ਦੋਸਤੋ ਪਹਿਲਾਂ ਨਹੀਂ ਸੂਣੀ ਨਾ ਜੀ?
ਹਾਂਜੀ, ਪਹਿਲਾਂ ਝੋਟੀ ਆ ਜੀ।
ਪਹਿਲਾ ਸੂਆ ਜਿਹੜਾ ਦੋਸਤੋ ਝੋਟੀ ਸੂਣ ਜਾ ਰਹੀ ਆ। ਤੇ ਕੱਦ ਕਾਠੀ ਜਿਹੜਾ ਹੈਗਾ ਮੀਡੀਅਮ ਹਾਈਟ ਦੇ ਵਿੱਚ ਆ, ਨੀਲੀ ਦੀ ਝੋਟੀ ਆ। ਤੇ ਬਿਲਕੁਲ ਬਾਡੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲੈਣੀ ਆ, ਠੀਕ ਆ। ਆਹ ਦੇਖੋ ਜੀ, ਠੀਕ ਆ, ਆਹ ਥਣ ਦੇ ਵਾਜੇ, ਠੀਕ ਆ। ਇੱਕ ਬਹਿਣੀ ਵਾਲੇ ਪਾਸੇ ਤੋਂ ਦੋਸਤੋ ਥਣਾਂ ਦੇ ਵਿਚਕਾਰ ਇੱਕ ਛੋਟੀ ਜਿਹੀ ਆਪਾਂ ਕਹਿ ਸਕਦੇ ਹਾਂ ਪੂੰਗ ਹੈਗੀ, ਫੋਟ ਹੈਗੀ ਆ, ਵੀ ਚੱਲਣੀ ਨਹੀਂ ਗੀ ਉਹ। ਬਾਕੀ ਮੈਂ ਤੁਹਾਨੂੰ ਹਾਂ ਜਮਾਂਦਰੂ ਹੀ ਆ ਜੀ।
ਉਹ ਸਰੂ ਹੀ ਆ ਜੀ, ਮਤਲਬ ਜਿੱਦਾਂ ਆਖ ਦਿੰਦੇ ਜੀ। ਹਾਂਜੀ।
ਇਹ ਸਰੂ ਜਿਹਾ ਇੱਕ ਜਿਹੜਾ ਵਿਚਕਾਰ ਸੈਂਟਰ 'ਚ ਹੈਗਾ, ਇਹ ਤੁਸੀਂ ਧਿਆਨ ਦੇ ਨਾਲ ਦੇਖ ਲਓ, ਠੀਕ ਆ। ਬਾਕੀ ਚਾਰ ਥਣ, ਵਿੱਥ ਵਿਰਲ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਝੋਟੀ ਅਜੇ ਨਵੀਂ ਆ ਦੋਸਤੋ, ਪਹਿਲਾ ਸੂਆ ਝੋਟੀ ਨੇ ਸੂਣਾ।
ਪਹਿਲਾਂ ਨੂੰ ਝੋਟੀ ਆ ਜੀ।
ਆਹ ਕਰੋ ਚੈੱਕ, ਠੀਕ ਆ। ਮੀਡੀਅਮ ਹਾਈਟ ਦੇ ਵਿੱਚ ਆ, ਵੀ ਬਾਹਲੀ ਵੱਡੀ ਨਹੀਂ ਮੈਂ ਕਹੂੰਗਾ, ਮੀਡੀਅਮ ਜੀ ਹਾਈਟ ਆ ਝੋਟੀ ਦੀ। ਤੇ ਮਗਰਲੇ ਪੈਰ ਜਿਹੜੇ ਦੋਸਤੋ ਧੋਤੇ ਆ। ਆਹ ਦੇਖੋ ਜੀ, ਬਿੱਲੀ ਮਣਕੀ ਅੱਖ ਆ, ਠੀਕ ਆ। ਠੀਕ ਆ ਅੰਮ੍ਰਿਤਪਾਲ ਬਾਈ, ਕਿੰਨਾ ਕੁ ਮੁੱਲ ਵੀਰੇ ਕੀਤਾ ਇਹਦਾ?
ਵੀਰ ਜੀ ਆਪਾਂ ਪੈਂਹਠ ਹਜ਼ਾਰ ਮੁੱਲ ਮੰਗਦੇ ਹਾਂ ਜੀ ਇਹਦਾ।
ਪੈਂਹਠ ਹਜ਼ਾਰ ਕਰਦੇ ਆ, ਠੀਕ ਆ।
ਹਾਂਜੀ
ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ
ਹਾਂਜੀ ਹੋ ਜਾਊਗਾ ਜੀ, ਬਾਹਠ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਵੀਰ ਆਇਆਂ ਦਾ ਮਾਨਤਾਨ ਕਰ ਦਾਂਗੇ ਜੀ।
ਬਾਹਠ ਦੇ ਵਿੱਚੋਂ ਵੀ?
ਹਾਂਜੀ।
ਠੀਕ ਹੈ ਵੀਰੇ, ਬਾਹਠ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਮਾਨਤਾਨ ਹੋ ਜਾਊਗਾ। ਪੈਂਹਠ ਹਜ਼ਾਰ ਵੀਰ ਅੰਮ੍ਰਿਤਪਾਲ ਨੇ ਜਿਹੜਾ ਮੁੱਲ ਕੀਤਾ, ਡਿਮਾਂਡ ਕੀਤੀ ਆ, ਤੇ ਬਾਹਠ ਹਜ਼ਾਰ ਦੇ ਵਿੱਚੋਂ ਕੋਈ ਰੱਸਾ ਛੜਾਈ ਕਹਿ ਲਓ ਵੀ ਘਰੇ ਜਦੋਂ ਵਿਜ਼ਿਟ ਤੁਸੀਂ ਕੀਤੀ ਮਾਨਤਾਨ ਹੋ ਜਾਊਗਾ। ਤਾਜ਼ੀ ਝੋਟੀ ਸੂਣੀ ਆ, ਜ਼ਰੂਰ ਸੰਪਰਕ ਕਰ ਲਿਓ, ਠੀਕ ਆ। ਮਗਰਲੇ ਪੈਰ ਜਿਹੜੇ ਧੋਤੇ ਆ, ਹਵਾਨੇ ਤੇ ਜਿਹੜਾ ਨਿਸ਼ਾਨ ਆ ਦੋਸਤੋ ਨਾਰਮਲੀ ਤੁਸੀਂ ਵੇਖ ਸਕਦੇ ਹੋ, ਹਵਾਨੇ ਤੇ ਦਾਗ ਵੀ ਹੈਗਾ, ਠੀਕ ਆ। ਤੇ ਆਹ ਜਿਹੜਾ ਦੋਸਤੋ ਇੱਕ ਸਰੂ ਹੈਗਾ, ਬੇਸ਼ੱਕ ਤੁਸੀਂ ਧਿਆਨ ਦੇ ਨਾਲ ਦੇਖ ਲਿਓ। ਕਈ ਵਾਰ ਹੁੰਦਾ ਵੀ ਆਪਾਂ ਘਰੇ ਵਿਜ਼ਿਟ ਕਰਕੇ ਬਾਅਦ ਵਿੱਚ ਆਖੀਦਾ ਵੀ ਆਪਾਂ ਨੂੰ ਚੀਜ਼ ਦਾ ਦੱਸਿਆ ਨਹੀਂ ਗਿਆ ਹੈਗਾ। ਪ੍ਰੋਪਰ ਹਰ ਇੱਕ ਚੀਜ਼ ਦੱਸ ਕੇ ਆਪਾਂ ਫਿਰ ਤੁਹਾਨੂੰ ਪੂਰਾ ਪ੍ਰੋਪਰ ਸਾਰੀ ਵਿਖਾ ਕੇ ਉਸ ਤੋਂ ਬਾਅਦ ਤੁਸੀਂ ਜਿਹੜਾ ਆਪਦਾ ਨਿਰਣਾ ਫੈਸਲਾ ਡਿਸੀਜਨ ਲੈ ਸਕਦੇ ਜੀ। ਇਸ ਤੋਂ ਬਾਅਦ ਅਗਲੀ ਜਿਹੜੀ ਇਹ ਝੋਟੀ ਆ, ਇਹ ਵੀ ਤਕਰੀਬਨ ਆਪਾਂ ਵੀਰ ਤੋਂ ਪੁੱਛਦੇ ਆ ਵੀ ਅੰਮ੍ਰਿਤਪਾਲ ਇਹ ਸੂਆ ਵੀਰ ਕਿੰਨਵਾਂ ਸੂਈ ਆ, ਅੱਗੇ ਸੂਈ ਆ ਜਾਂ ਕਿਵੇਂ?
ਇਹ ਵੀਰ ਜੀ ਦੂਜਾ ਸੂਆ ਸੂਣੀ ਆ ਜੀ ਝੋਟੀ।
ਦੂਜਾ ਸੂਆ, ਤੇ ਕਿੰਨਾ ਸਮਾਂ ਲੈ ਜੂਗਾ ਜੀ?
ਹਾਂਜੀ। ਇਹ ਵੀਰ ਜੀ ਇਹ ਸੱਤ ਮਹੀਨੇ ਹੋ ਗਏ ਗੱਭਣ ਨੂੰ ਤੇ ਤਿੰਨ ਮਹੀਨੇ ਖੜੂਗੀ ਜੀ ਹੋਰ।
ਤਿੰਨ ਮਹੀਨੇ ਹੋਰ ਲੈ ਜਾਊ।
ਹਾਂਜੀ ਵੀਰ ਜੀ।
ਤੇ ਹੁਣ ਫਿਰ ਕਿਵੇਂ ਦੁੱਧ ਦਿੰਦੀ ਹੈ ਜਾਂ ਕਿਵੇਂ?
ਹਾਂਜੀ, ਇੱਕ ਟਾਈਮ ਦਾ ਦਿੰਦੀ ਜੀ ਸ਼ਾਮ ਨੂੰ ਤਿੰਨ ਕਿੱਲੋ ਦੁੱਧ ਜੀ।
ਸ਼ਾਮ ਨੂੰ ਪਹਾੜੇ ਚਾੜਤੇ ਜੀ?
ਹਾਂਜੀ। ਹਾਂ ਨਾ ਇਹਦੇ ਗਾੜੀ ਚੋਕਰ ਪਾ ਕੇ ਉੱਦਾਂ ਵੀਰ ਟੀਕੇ ਟਾਕੇ ਨਹੀਂ ਲਾਈਦਾ ਕੋਈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਬਿਨਾਂ ਟੀਕੇ ਤੋਂ ਅੱਗੇ ਚੋਕਰ ਵੰਡਾ ਪਾ ਕੇ ਜਿਹੜਾ ਤੁਸੀਂ ਚਵਾਈ ਆ ਝੋਟੀ ਦੀ ਕਰ ਸਕਦੇ ਜੇ, ਠੀਕ ਆ। ਸੈਕਿੰਡ ਸੂਆ ਜਿਹੜਾ ਅੱਗੇ ਸੂਣ ਜਾ ਰਹੀ ਹੈ, ਤਕਰੀਬਨ ਤਿੰਨ ਮਹੀਨੇ ਹਜੇ ਪਏ ਆ, ਤਿੰਨ ਮਹੀਨੇ ਦੀ ਕੱਚੀ ਆ, ਠੀਕ ਆ। ਤੇ ਬਾਕੀ ਹੁਣ ਦੁੱਧ ਜਿਹੜਾ ਤਿੰਨ ਕਿੱਲੋ ਆ ਇੱਕ ਟਾਈਮ ਦਾ ਜਿਹੜਾ ਦੋਸਤੋ ਸ਼ਾਮ ਨੂੰ ਚਵਾਈ ਵੀਰ ਕਰਦਾ, ਠੀਕ ਆ। ਬਾਕੀ ਆ ਫੇਸ ਕੁਆਲਿਟੀ ਦੇਖੋ, ਸਿੰਗਾਂ ਸੁੰਗਾਂ ਦੀ ਬਣਤਰ ਤੁਸੀਂ ਵੇਖ ਲੈਣੀ ਆ ਵੀਡੀਓ ਦੇ ਵਿੱਚ, ਠੀਕ ਆ। ਆਹ ਮੂੰਹ ਮੱਥਾ ਜੇ ਤੇ ਬਿਲਕੁਲ ਜਿਹੜੀ ਆ ਦੋਸਤੋ ਇਹ ਵੀ ਝੋਟੀ ਨਵੀਂ ਆ, ਕਿਉਂਕਿ ਦੂਜਾ ਸੂਆ ਅੱਗੇ ਸੂਣ ਜਾ ਰਹੀ ਆ। ਅੰਮ੍ਰਿਤ ਬਾਈ ਖੁੱਲ੍ਹ ਗਏ ਨੇ, ਠੀਕ ਆ। ਪੁੱਠਾ ਪਾਠਾ ਜਿਹੜਾ ਦੋਸਤੋ ਚੜਾਈ ਦੇ ਵਿੱਚ ਪੂਰਾ, ਠੀਕ ਆ। ਇਹ ਜਿਹੜੀ ਕੱਦ ਕਾਠੀ ਦੀ ਜਿਹੜੀ ਆ ਦੋਸਤੋ ਮੀਡੀਅਮ ਤੋਂ ਪਲੱਸ ਜਿਹੜਾ ਕੱਦ ਕਾਠ ਹੈਗਾ, ਉੱਚੇ ਕੱਦ ਕਾਠ ਦੇ ਵਿੱਚ ਇਹ ਝੋਟੀ ਹੈਗੀ ਆ, ਠੀਕ ਆ। ਰਾਜੀ ਆ, ਵਜਨ ਵਾਲੀ ਆ, ਠੀਕ ਆ। ਹੈਵੀ ਬਾਡੀ weight ਆ, ਬੇਸ਼ੱਕ ਤੁਸੀਂ ਜਿਹੜਾ ਵੀਡੀਓ ਦੇ ਵਿੱਚ ਵੇਖ ਕੇ ਚੈੱਕ ਕਰ ਲੈਣਾ। ਤੇ ਆਹ ਦੇਖੋ ਜੀ, ਆਹ ਦੇਖੋ, ਠੀਕ ਆ ਵੀਰੇ, ਤੁਰ ਗਈ।
ਸੱਤ ਮਹੀਨੇ ਦੀ ਗੱਭਣ ਆ ਦੋਸਤੋ, ਧਿਆਨ ਦੇ ਵਿੱਚ ਰੱਖ ਲਿਓ। ਕਈ ਵੀ ਵਾਰ ਵੀਰ ਮਿਸਗਾਈਡ ਨਾ ਹੋ ਜਾਣ ਵੀ ਕਹਿਣ ਤੋਂ ਭਾਵੇਂ ਵੀ ਤਾਜ਼ੀ ਖਰੇ ਸੂਣ ਵਾਲੀ ਹੈ ਵੀ, ਠੀਕ ਆ। ਸੱਤ ਮਹੀਨੇ ਦੀ ਗੱਭਣ ਆ, ਤਿੰਨ ਮੰਥ ਹਜੇ ਬਾਕੀ ਆ, ਥ੍ਰੀ ਮੰਥ ਲੈਫਟ ਆ, ਤੇ ਹੁਣ ਦੁੱਧ ਵੀ ਤਿੰਨ ਕਿਲੋ ਦਿੰਦੀ ਆ। ਤੇ
ਇਹਦੀ ਚੈੱਕ ਪਾਸ ਦੀ ਗਰੰਟੀ ਆ ਜੀ, ਕੋਈ ਡਾਕਟਰ ਆਪਦਾ ਲੈ ਕੇ ਨਾਲ ਆਵੇ, ਚੈੱਕ ਕਰ।
ਆ ਤਸੱਲੀ ਕਰਕੇ ਲੈ ਜਾਵੇ।
ਹਾਂਜੀ, ਪੂਰੀ ਤਸੱਲੀ ਕਰਕੇ ਜੀ।
ਮਤਲਬ ਕਿ ਤੁਹਾਨੂੰ ਤਾਂ ਸਾਰਾ ਪਤਾ ਹੀ ਆ ਆਪਣੀ ਯਾਰ ਸੱਤ ਮਹੀਨੇ ਦੀ ਗੱਭਣ ਵੀ ਕੋਈ ਭੈਣ ਭਰਾ ਹੋਵੇ ਡਾਕਟਰ ਸਾਹਿਬ ਨਾਲ ਲੈ ਕੇ ਆਵੇ।
ਹਾਂਜੀ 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 ਹਾਂਜੀ।
ਤੇ ਅੰਮ੍ਰਿਤ ਭਾਈ ਕਿੰਨਾ ਮੁੱਲ ਇਹਦਾ?
ਇਹਦਾ ਵੀਰ ਜੀ ਆਪਾਂ ਪੈਂਹਠ ਹਜ਼ਾਰ ਕਰਦੇ ਹਾਂ ਜੀ।
ਪੈਂਹਠ ਹਜ਼ਾਰ।
ਹਾਂਜੀ।
ਨਹੀਂ ਸਹੀ ਦੇ ਲੈ, ਕਿੱਥੋਂ ਕੁ ਤੱਕ ਇਹ ਐਂਡ the and the and ਛੱਡ ਦੇਣੀ ਤੂੰ?
ਐਂਡ the and ਆਪਾਂ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ, ਉਹ 'ਚੋਂ ਵੀ ਮਾਨਤਾਨ ਕਰ ਦਾਂਗੇ ਜੀ ਐਂ ਦਾ।
ਬਾਹਠ ਬਾਹਠ ਹਜ਼ਾਰ ਦੇ ਵਿੱਚੋਂ ਵੀ।
ਹਾਂਜੀ।
ਠੀਕ ਹੈ ਭਰਾ, ਬਾਹਠ ਹਜ਼ਾਰ ਜਿਹੜਾ ਦੋਸਤੋ ਵੀਰਾਂ ਦਾ ਵੀ ਐਂਡ ਤੋਂ ਐਂਡ ਜਿਹੜਾ ਬਾਹਠ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਣ ਤਾਣ ਆ ਉਹ ਘਰ ਆਇਆਂ ਦਾ ਜ਼ਰੂਰ ਕਰਾਂਗੇ। ਕੋਈ ਇਹ ਗੱਲ ਨਹੀਂ ਹੈਗੀ ਕੋਈ ਫਿਕਸ ਪ੍ਰਾਈਸ ਆ ਵੀ ਪੈਂਹਠ ਹਜ਼ਾਰ ਮੰਗ ਲਿਆ ਤੇ ਪੈਂਹਠ ਹੀ ਆਪਾਂ ਲੈਣਾ। ਪੈਂਹਠ ਦੇ ਵਿੱਚੋਂ ਜਿਹੜਾ ਬਾਹਠ ਹਜ਼ਾਰ ਜਿਹੜਾ ਬਿਲਕੁਲ ਐਂਡ ਤੋਂ ਐਂਡ ਜਿਹੜਾ ਮੁੱਲ ਆ, ਬਾਹਠ ਹਜ਼ਾਰ ਦੇ ਵਿੱਚੋਂ ਤੁਸੀਂ ਕਿੰਨੀ ਛੋਟ ਕਰਵਾ ਸਕਦੇ ਹੋ, ਘਰ ਵਿਜ਼ਿਟ ਕਰਕੇ ਜ਼ਰੂਰ ਇੱਕ ਵਾਰੀ ਵੇਖ ਲਿਓ ਪਸ਼ੂ ਨੂੰ, ਪਸੰਦ ਆਉਂਦਾ ਤੇ ਬਾਅਦ ਵਿੱਚ ਜਿਹੜੀ ਆ ਦੋਸਤੋ ਤੁਸੀਂ ਆਪਦੀ ਆ ਰੇਟ ਆ ਲਾ ਸਕਦੇ ਹੋ। ਆ ਕਰੋ ਚੈੱਕ, ਠੀਕ ਆ। ਬਾਕੀ ਵੀਰ ਥਣਾ ਥੁਣਾ ਵਾਲੇ ਪਾਸੇ ਬਿਲਕੁਲ ਓਕੇ ਆ ਜੀ।
ਐ ਪੂਰੀ ਵੀਰ ਜੀ ਤਸੱਲੀ ਕਰਕੇ ਇੱਕ ਟਾਈਮ ਮਿਲਦੀ ਜਦੋਂ ਉਦੋਂ ਚਵਾਵਾਂਗੇ ਜੀ।
ਮਤਲਬ ਕਿ ਹੁਣ ਸ਼ਾਮ ਨੂੰ ਤੁਸੀਂ ਚੁਆਈ ਕਰਦੇ ਹੋ ਕਿ ਸੁਬਾਹ?
ਹਾਂਜੀ, ਕਰ ਲਈ ਹੁਣ ਜੀ, ਹੁਣ ਤਾਂ ਕਰ ਲਈ।
ਹੁਣ ਕਰ ਲਈ ਆ?
ਹਾਂਜੀ ਜੀ।
ਅੱਛਾ ਅੱਛਾ, ਹੁਣ ਕਰ ਲਈ ਆ।
ਹਾਂਜੀ
ਬਾਕੀ ਚੁਆਈ ਕਿਸੇ ਵੀਰ ਨੇ ਆਉਣਾ ਦੋਸਤੋ, ਇੱਕ ਟਾਈਮ ਜਿਹੜੀ ਮਿਲਦੀ ਆ, ਬੇ- ਬੇਸ਼ੱਕ ਤੁਸੀਂ ਫੋਨ ਕਰ ਦਿਓ ਵੀਰ ਨੂੰ ਵੀ ਟੱਕੀ ਰਹਿਣ ਦੇ ਹਨਾ, ਵੀ ਚੋਈ ਨਾ, ਤੇ ਤੁਸੀਂ ਆਪਦਾ ਆ ਕੇ ਇੱਕ ਟਾਈਮ ਦੀ ਚੁਆਈ ਕਰ ਲਿਓ।
ਹਾਂਜੀ ਹਾਂਜੀ ਹਾਂਜੀ।
ਤੇ ਅੰਮ੍ਰਿਤ ਭਾਈ ਹੋਰ ਇਸ ਤੋਂ ਇਲਾਵਾ ਕੁਝ ਆਪਣੇ ਕੋਲ ਵਿਕਾਊ ਹੈਗੀ ਚੀਜ਼?
ਹੋਰ ਵੀਰ ਜੀ ਆਪਣੇ ਤੇ ਇੱਕ ਟਰੈਕਟਰ ਹੈ ਅੱਠ ਸੌ ਪਚਵੰਜਾ ਦੋ ਹਜ਼ਾਰ ਗਿਆਰਾਂ ਮਾਡਲ ਜੀ।
ਅੱਜ ਦਿਖਾਈਏ, ਆਜੋ ਜੀ।
ਚਲੋ।
ਹਾਂ, ਸੋ ਦੋਸਤੋ ਇੱਕ ਟਰੈਕਟਰ ਵੀਰ ਦੇ ਕੋਲ ਅੱਠ ਸੌ ਪਚਵੰਜਾ ਸਵਰਾਜ ਦਾ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆ। ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਪੁੱਛਾਂਗੇ। ਇੱਕ ਵਾਰੀ ਮੈਂ ਤੁਹਾਨੂੰ ਪੂਰਾ ਸਾਰੇ ਅਰਾਊਂਡ ਤੋਂ ਜਿਹੜਾ ਹੈਗਾ ਚਾਰ ਚੁਫੇਰੇ ਤੋਂ ਟਰੈਕਟਰ ਦਿਖਾ ਦਿੰਦਾ। ਦੋ ਹਜ਼ਾਰ ਗਿਆਰਾਂ ਮਾਡਲ ਆ। ਬਾਕੀ ਆਪਾਂ ਗੱਲਬਾਤ ਵੀਰ ਦੇ ਨਾਲ ਕਰਾਂਗੇ, ਠੀਕ ਹੈ ਜੀ। ਅੱਠ ਸੌ ਪਚਵੰਜਾ ਟਰੈਕਟਰ ਹੈਗਾ, ਥ੍ਰੀ ਸਟਾਰ, ਠੀਕ ਆ, ਥ੍ਰੀ ਸਟਾਰ ਟਰੈਕਟਰ ਹੈਗਾ। ਸਫਾਈ ਸਫੂਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ, ਕੋਈ ਵਪਾਰ ਦਾ ਕੰਮ ਨਹੀਂਗਾ, ਵੀਰ ਹੋਣਾ ਵੀ ਅੱਗੋਂ ਪਰਚੇਜ ਕੀਤਾ ਸੀਗਾ। ਤੇ ਓਵਰਆਲ ਆਪਾਂ ਤੁਹਾਨੂੰ ਸਾਰਾ ਟਰੈਕਟਰ ਦਿਖਾ ਦਿੰਦੇ ਹਾਂ। ਉਸ ਤੋਂ ਬਾਅਦ ਕਿਸਾਨ ਵੀਰ, ਕਿਸੇ ਫਾਰਮਰ ਵੀਰ ਨੇ ਖਰੀਦਣਾ, ਤੁਸੀਂ ਸੰਪਰਕ ਜਿਹੜਾ ਵੀਰ ਅੰਮ੍ਰਿਤਪਾਲ ਦੇ ਨਾਲ ਕਰ ਸਕਦੇ ਹੋ, ਠੀਕ ਆ। ਠੀਕ ਆ, ਵੀ ਬਿਲਕੁਲ ਜਿਹੜਾ ਦੋਸਤੋ ਅਨਟੱਚ ਹੈਗਾ, ਵੀ ਕੋਈ ਆਪਾਂ ਕਹੀਏ ਨਾ ਵੀ ਕੰਡੀਸ਼ਨ ਜਿਹੜੀ ਆ ਬਿਲਕੁਲ ਜਿਹੜੀ ਇੱਕ ਗੱਲ ਕਹੀਏ ਵੀ ਏਜੰਸੀ ਵਾਲੀ ਸ਼ੋਰੂਮ ਦੀ ਕੰਡੀਸ਼ਨ ਹੈਗੀ ਆ। ਬਾਕੀ ਕੋਈ ਪੇਂਟ, ਕੋਈ ਪੱਲਾ ਜਾਂ ਦੂਜਾ ਕੁਝ ਹੋਇਆ ਹੋਇਆ ਉਹ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ, ਠੀਕ ਆ। ਇੱਕ ਵਾਰੀ ਜਿਹੜਾ ਤੁਹਾਨੂੰ ਮੈਂ ਚੁਫੇਰਾ ਪੂਰਾ ਦਿਖਾ ਦੇਣਾ ਟਰੈਕਟਰ ਦਾ ਸਾਰੇ ਪਾਸੇ, ਠੀਕ ਆ। ਆਹ ਕਰੋ ਚੈੱਕ ਜੀ, ਬਿਲਕੁਲ ਸਾਫ਼ ਆ, ਕਿਸੇ ਪਾਸੇ ਕੋਈ ਲੀਕੇਜ ਵਗੈਰਾ ਹੈਗੀ ਨਹੀਂ ਗੀ।
ਠੀਕ ਆ। ਤੇ ਬਾਈ ਅੰਮ੍ਰਿਤਪਾਲ ਜੀ,
ਹਾਂਜੀ ਹਾਂਜੀ।
ਮਾਡਲ ਵੀਰੇ ਗਿਆਰਾਂ ਹੋ ਗਿਆ,
ਦੋ ਹਜ਼ਾਰ ਗਿਆਰਾਂ ਮਾਡਲ, ਦਸਵਾਂ ਮਹੀਨਾ ਜੀ।
ਦਸਵਾਂ ਮਹੀਨਾ।
ਹਾਂਜੀ।
ਇੱਕ ਵਾਰੀ ਜਿਹੜਾ ਦੋਸਤੋ ਮੈਂ ਤੁਹਾਨੂੰ ਮੋਟੇ ਤੌਰ 'ਤੇ ਡਾਕੂਮੈਂਟ ਜਿਹੜਾ ਹੈਗਾ ਉਹ ਦਿਖਾ ਦਿੰਦਾ, ਠੀਕ ਆ। ਆਹ ਜਿਹੜਾ ਤੁਸੀਂ ਦੇਖ ਸਕਦੇ ਹੋ ਤੇ ਆਹ ਕਰੋ ਚੈੱਕ ਜੀ, ਠੀਕ ਆ। ਪੀ ਬੀ ਚੌਦਾਂ ਸੀ ਪੰਤਾਲੀ ਛਿਆਸੀ ਨੰਬਰ ਆ ਦੋਸਤੋ, ਠੀਕ ਆ, ਟਰੈਕਟਰ ਦਾ। ਤੇ ਡੇਟ ਜਿਹੜੀ ਹੈਗੀ ਆ, ਰਜਿਸਟਰ ਹੋਇਆ ਜਿਹੜੀ ਸਨ ਦੇ ਵਿੱਚ ਦੋ ਹਜ਼ਾਰ ਗਿਆਰਾਂ, ਦਸ ਦਸ ਦੋ ਹਜ਼ਾਰ ਗਿਆਰਾਂ। ਤੇ ਨਾਮ ਓਨਰ ਦਾ ਵੀ ਜਿਹੜਾ ਦੋਸਤੋ ਵਿੱਚ ਲਿਖਿਆ ਹੈਗਾ, ਠੀਕ ਆ। ਤੇ ਨਿਹਾਲਗੜ੍ਹ ਤਹਿਸੀਲ ਜਿਹੜੀ ਆ ਧਰਮਕੋਟ, ਜ਼ਿਲ੍ਹਾ ਮੋਗਾ ਜਿਹੜਾ ਦੋਸਤੋ ਇਹ ਨੰਬਰ ਹੈਗਾ, ਠੀਕ ਆ, ਵੈਲਿਡ। ਤੇ ਵੀਰ ਹੁਣਾਂ ਦੇ ਕੋਲ ਟਰੈਕਟਰ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ। ਤੇ ਅਮਰਤ ਭਾਈ, ਇਹ ਆਪਾਂ ਕਦੋਂ ਪਰਚੇਜ਼ ਕੀਤਾ ਸੀ?
ਆਪਾਂ ਨੂੰ ਤਕਰੀਬਨ ਦੋ ਕੁ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ ਆ, ਦੋ ਹਜ਼ਾਰ ਵੀਹ ਦੇ ਵਿੱਚ ਲਿਆ ਹੋਊਗਾ, ਠੀਕ ਆ।
ਹਾਂਜੀ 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 ਇੱਥੇ ਖਰੀਦਿਆ।
ਤੇ ਚੱਲਿਆ ਕੋਈ ਘੰਟੇ ਘੁੰਟੇ ਦਾ ਪਤਾ ਕਿੰਨੇ ਕੁ ਚਿਰ ਚੱਲਿਆ?
ਘੰਟੇ ਵੀਰੇ ਪੱਚੀ ਕੁ ਸੌ ਘੰਟਾ ਚੱਲਿਆ ਹੋਊਗਾ ਜੀ।
ਪੱਚੀ ਸੌ ਘੰਟਾ ਚੱਲਿਆ, ਠੀਕ ਆ।
ਹਾਂਜੀ
ਤੇ ਇਹ ਇਹ ਬਿਨ ਡਿਸਟ੍ਰੀਬਿਊਟਰ ਹੈ ਜੀ,
ਹਾਂਜੀ, ਬਿਨ ਡਿਸਟ੍ਰੀਬਿਊਟਰ ਥ੍ਰੀ ਸਟਾਰ ਜੀ।
ਇਹ ਥ੍ਰੀ ਸਟਾਰ ਆ ਨਾ, ਦੋ ਹਜ਼ਾਰ ਗਿਆਰਾਂ ਮਾਡਲ ਦੋਸਤੋ, ਵਿਦਆਊਟ ਡਿਸਟ੍ਰੀਬਿਊਟਰ ਆ, ਠੀਕ ਆ।
ਹਾਂਜੀ।
ਤੇ ਕੋਈ ਸਿੰਗਲ ਡਿਸਟ੍ਰੀਬਿਊਟਰ ਨਹੀਂ ਹੈਗਾ ਗਾ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਬਾਕੀ ਵੀਰੇ ਆ ਟਾਇਰ ਟੂਰ ਜਿਹੜੇ ਹੈਗੇ ਆ, ਇਹ ਨਾਲ ਦੇ ਹੀ ਆ ਜਾਂ ਆਪਾਂ ਬਾਅਦ ਵਿੱਚ ਚੇਂਜ ਕਰਾਏ ਸੀ?
ਨਹੀਂ, ਇਹ ਆਪਾਂ ਬਾਅਦ ਵਿੱਚ ਲਵਾਏ ਹੋਏ ਜੀ।
ਠੀਕ, ਐਮ ਆਰ ਐਫ ਦੇ ਟਾਇਰ ਆ ਨਾ?
ਐਮ ਆਰ ਐਫ ਟਾਇਰ ਜੀ। ਹਾਂਜੀ।
ਐਮ ਆਰ ਐਫ ਦੇ ਟਾਇਰ ਆ। ਕਿੰਨੇ ਸੀਜ਼ਨ ਹੋ ਗਏ ਆ ਟਾਇਰ ਆਪਾਂ ਨੂੰ ਲਵਾਏ ਨੂੰ?
ਇਹ ਵੀਰ ਜੀ ਆਪਾਂ ਜਿਨ੍ਹਾਂ ਤੋਂ ਲਿਆ ਉਹਨਾਂ ਹੀ ਲਵਾਏ, ਆਪਾਂ ਨਹੀਂ ਲਵਾਏ ਐਵੇਂ ਆਖੀਏ।
ਮਤਲਬ ਕਿ ਦੋ ਹਜ਼ਾਰ ਵੀਹ 'ਚ ਦੋ ਕੁ ਸਾਲ ਹੋ ਗਏ ਆ ਉਹਨਾਂ ਨੇ, ਮਤਲਬ ਕਿ ਫਿਰ ਵੀ ਪੰਜਾਹ ਕੁ ਪੈਸੇ ਹੈਗੇ ਆ, ਠੀਕ ਆ।
ਆਪਾਂ ਦੋ ਕੁ ਸਾਲ ਹੋ ਗਏ ਜੀ। ਹਾਂਜੀ, ਪੰਜਾਹ ਪਰਸੈਂਟ ਟਾਇਰ ਹੋਣਗੇ ਜੀ। ਹਾਂਜੀ
ਪੰਜਾਹ ਪੈਸੇ ਪੱਕੇ ਟਾਇਰ ਆ ਦੋਸਤੋ, ਕੋਈ ਰਬੜ ਨਹੀਂ ਚੜ੍ਹੀ ਗੀ, ਠੀਕ ਆ।
ਹਾਂਜੀ।
ਓਰੀਜਨਲ ਟਾਇਰ ਆ ਐਮ ਆਰ ਐਫ ਦੇ।
ਟੋਟਲ ਟਰੈਕਟਰ ਓਰੀਜਨਲ ਹੈ ਜੀ।
ਤੇ ਓਵਰਆਲ ਜਿਹੜਾ ਟਰੈਕਟਰ ਵੀ ਓਰੀਜਨਲ ਆ, ਇਕੱਲੇ ਟਾਇਰ ਨਹੀਂ ਓਰੀਜਨਲ, ਟਰੈਕਟਰ ਵੀ ਓਰੀਜਨਲ ਆ। ਕੋਈ ਪੇਂਟ ਜਾਂ ਬਾਡੀ 'ਤੇ ਜਾਂ ਕਿਸੇ ਪਾਸੇ ਵੀ ਤੁਸੀਂ ਚੈਸੀ ਵੇਖ ਸਕਦੇ ਹੋ, ਕੋਈ ਰੰਗ ਜਿਹੜਾ ਦੋਸਤੋ ਕਾਫੀ ਚੰਗੀ ਸੰਭਾਲ ਦੇ ਵਿੱਚ ਰਿਹਾ ਟਰੈਕਟਰ। ਤੇ ਆਹ ਕਰੋ ਜੀ, ਪਾਵਰ ਹੈ ਨਾ ਜੀ?
ਨਹੀਂ, ਸਿੰਪਲ ਹੈ।
ਇਹ ਸਿੰਪਲ ਆ, ਪਾਵਰ ਤੇ ਨਹੀਂ ਨਾ ਹੈਗਾ ਜੀ?
ਹਾਂਜੀ। ਨਹੀਂ ਜੀ, ਪਾਵਰ ਨਹੀਂ ਹੈ।
ਪਾਵਰ ਨਹੀਂ ਗਾ, ਸਿੰਪਲ ਆ, ਠੀਕ ਆ।
ਹਾਂਜੀ।
ਤੇ ਅਮਰਤ ਬਾਈ, ਲੈ ਦੇ ਫਿਰ ਕੀ ਇੱਕ ਡਿਮਾਂਡ ਕਰਦੀ ਕਰੀ ਦੀ ਵੀ ਇੰਨਾ ਕੁ ਇਹਦਾ ਮੁੱਲ ਦਾ ਵਿਕਣਾ ਚਾਹੀਦਾ?
ਵੀਰ ਜੀ ਆਪਾਂ ਤਿੰਨ ਸੱਠ ਕਰਦੇ ਇਹਦੀ ਡਿਮਾਂਡ, ਤਿੰਨ ਪਚਵੰਜਾ ਦਾ ਆਪਾਂ ਦੇ ਦਾਂਗੇ ਜੀ।
ਹੂੰ
ਉਹਦੇ ਵਿੱਚੋਂ ਵੀ ਕੋਈ ਛੋਟ ਛੜਈਆ ਕਰ ਦਾਂਗੇ ਜੀ।
ਤਿੰਨ ਪਚਵੰਜਾ ਦਾ ਹੁੰਦਾ ਪਿਆ, ਠੀਕ ਆ।
ਹਾਂਜੀ।
ਤੇ ਮੀਨਸ ਆ ਵੀ ਆਹ ਆਹ ਚੀਜ਼ਾਂ ਦਿਖਾਉਣ ਵਾਲੀਆਂ ਵੀ ਕੋਈ ਪੇਂਟ ਨਹੀਂ ਯਾਰ ਹੈਗੀ ਹੈ ਨਾ, ਸ਼ੋਸ਼ ਆ, ਓਰੀਜਨਲ ਹੈ ਸਾਰਾ ਕੁਛ, ਠੀਕ ਆ।
ਨਹੀਂ ਜੀ, ਨਹੀਂ ਨਹੀਂ, ਓਰੀਜਨਲ ਨਾ ਜੀ ਨਾ, ਓਰੀਜਨਲ ਸਾਰਾ ਕੁਛ। ਹਾਂਜੀ
ਬਾਕੀ ਸ਼ੀਟ ਕਵਰ ਜਿਹੜਾ ਤੁਸੀਂ ਵੇਖ ਸਕਦੇ ਹੋ ਦੋਸਤੋ, ਓਰੀਜਨਲ ਜਿਹੜੇ ਸ਼ੀਟ ਕਵਰ ਵੀ ਨਿਊ ਹੈਗਾ। ਬਾਕੀ ਮਰਗਾੜ ਦੀ ਜਿਹੜੀ ਮੈਂ ਤੁਹਾਨੂੰ ਕੰਡੀਸ਼ਨ ਆ ਕਾਪੀ ਆ ਫੜ ਲਿਓ ਜੀ, ਠੀਕ ਆ। ਆ ਬਿਲਕੁਲ ਪੰਜਾਬ ਦਾ ਨੰਬਰ ਆ ਦੋਸਤੋ, ਤੇ ਨਿਹਾਲਗੜ੍ਹ ਮੋਗੇ ਡਿਸਟ੍ਰਿਕਟ ਦਾ ਜਿਹੜਾ ਨੰਬਰ ਆ। ਬਾਕੀ ਬੈਕ ਸਾਈਡ ਤੋਂ ਤੁਸੀਂ ਵੇਖ ਸਕਦੇ ਹੋ, ਲੈਫਟ ਵੇਖ ਸਕਦੇ ਹੋ, ਠੀਕ ਆ ਜੀ। ਟਾਪ ਲਿੰਕ ਵੇਖ ਸਕਦੇ ਹੋ, ਟਾਪ ਲਿੰਕ ਵੀ ਜਿਹੜੀ ਨਾਲ ਦਿੱਤੀ ਜਾਊਗੀ। ਫੱਟੀ ਵਗੈਰਾ ਸਾਰੀ ਅਵੇਲੇਬਲ ਆ ਜੀ, ਟਾਪ ਲਿੰਕ ਫੱਟੀ।
ਹਾਂਜੀ ਹਾਂਜੀ, ਸਭ ਕੁਝ ਨਾਲ ਹੀ ਆ ਜੀ।
ਤੇ ਬੈਟਰੀ ਵੀਰੇ ਕਿਹੜੀ ਰੱਖੀ ਇਹਦੇ 'ਚ?
ਬੈਟਰੀ ਅਮਰੋਨ ਦੀ ਜੀ।
ਐਮਰੋਨ ਦੀ। ਕਿੰਨਾ ਕੁ ਸਾਲ ਹੋ ਗਏ?
ਉਹਨੂੰ ਤਕਰੀਬਨ ਦੋ ਕੁ ਸਾਲ ਹੋ ਗਏ ਜੀ।
ਦੋ ਕੁ ਸਾਲ ਜਿਹੜੇ ਦੋਸਤੋ ਹੋ ਗਏ ਬੈਟਰੀ ਰੱਖੀ ਨੂੰ।
ਹਾਂਜੀ।
ਐਮਰੋਨ ਦੀ ਬੈਟਰੀ ਆ ਓਰੀਜਨਲ ਵਿੱਚ।
ਆਪਾਂ ਸਟਾਰਟ ਕਰਕੇ ਵਿਖਾ ਦਿੰਦੇ ਹਾਂ।
ਤੇ ਸਟਾਰਟ ਵੀਰੇ ਕਰ ਦਿਓ, ਠੀਕ ਆ। ਬਾਕੀ ਓਵਰਆਲ ਟਰੈਕਟਰ ਸਾਰੇ ਓਰੀਜਨਲ ਆ, ਤੁਸੀਂ ਬੇਸ਼ੱਕ ਖਰੀਦ ਸਕਦੇ ਹੋ ਵੀਰ ਦੇ ਕੋਲੋਂ। ਪਿੰਡ ਕਰ ਦੋ ਬੰਦ ਜੀ। ਠੀਕ ਆ, ਤਿੰਨ ਸੱਠ ਜਿਹੜਾ ਦੋਸਤੋ ਮੁੱਲ ਆ ਵੀਰ ਦਾ, ਬਾਕੀ ਤਿੰਨ ਪਚਵੰਜਾ ਪਚਵੰਜਾ ਦੀ ਲੈ ਤੇ ਸਾਢੇ ਤਿੰਨ ਦਾ ਵੀ ਹੋ ਜਾਊਗਾ।
ਹਾਂਜੀ, ਪੰਜਾਹ ਦਾ ਵੀ ਕਰ ਦਾਂਗੇ ਵੀਰ ਜੀ, ਕੋਈ ਆਊਗਾ। ਹਾਂਜੀ,
ਬਾਕੀ ਮੌਕੇ 'ਤੇ ਖੜਿਆ ਕੋਈ ਥੋੜ੍ਹਾ ਬਹੁਤਾ ਕੋਈ ਕਸਰ ਹੋਈ ਤੇ ਉਹ ਵੀ ਨਿਕਲ ਸਕਦੀ ਆ।
ਉਹ ਵੀ ਨਿਕਲ ਸਕਦੀ ਜੀ।
ਤੇ ਅੰਮ੍ਰਿਤ ਭਾਈ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਆਪਣਾ ਜੀ ਉਨਾਨਵੇਂ ਛੇ ਸਤਾਸੀ ਜੀ ਜ਼ੀਰੋ ਛਿਹੱਤਰ ਸੋਲਾਂ ਜੀ।
ਹਾਂਜੀ, ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਅੰਮ੍ਰਿਤ ਤੇ ਨੰਬਰ ਮੈਂ ਲਗਾਤਾਰ ਜਿਹੜੇ ਸਕਰੀਨ ਦੇ ਨੀਚੇ ਚੱਲਦੇ ਕਰਦੇ ਨੇ। ਦੋ ਝੋਟੀਆਂ ਤੁਹਾਨੂੰ ਦਿਖਾਤੀਆਂ, ਇੱਕ ਟਰੈਕਟਰ ਦਿਖਾਤਾ, ਤਿੰਨ ਚੀਜ਼ਾਂ ਵੀਰ ਦੇ ਕੋਲ ਅੱਜ ਵਿਕਾਊ ਨੇ। ਘਰ ਦੇ ਪਸ਼ੂ ਵੀ ਘਰ ਦੇ ਆ ਤੇ ਟਰੈਕਟਰ ਵੀ ਜਿਹੜਾ ਬਿਲਕੁਲ ਆਪਦਾ ਵਾਹੀ ਐਗਰੀਕਲਚਰ ਖੇਤੀਬਾੜੀ ਵਾਸਤੇ ਟਰੈਕਟਰ ਰੱਖਿਆ, ਕੋਈ ਵਪਾਰ ਦੀ ਲਾਈਨ ਨਹੀਂ। ਤੇ ਸੰਪਰਕ ਤੁਸੀਂ ਕਰਨਾ ਹੈਗਾ ਨੰਬਰਾਂ ਤੇ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।